ਖੁਦਾਵੰਦ ਦੇ ਲੋਕਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਓ ਅਸੀਂ ਅੱਜ ਫੇਰ ਇੱਕ ਵਚਨ ਦੇ ਵਿੱਚੋਂ ਸਿੱਖਾਂਗੇ। ਪਵਿੱਤਰ ਸ਼ਾਸਤਰ ਬਾਈਬਲ ਪਹਿਲਾ ਪਤਰਸ ਔਰ ਉਸ ਦਾ ਚਾਰ ਅਧਿਆਏ ਚੌਦਾਂ ਔਰ ਸੋਲਾਂ ਵਚਨ ਅਸੀਂ ਦੇਖਾਂਗੇ। ਆਓ ਅਸੀਂ ਪਹਿਲਾਂ ਪ੍ਰਾਰਥਨਾ ਕਰਾਂਗੇ। ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ ਤੇਰੇ ਵਚਨਾਂ ਦੇ ਲਈ। ਖੁਦਾਵੰਦ ਮਹਾਨ ਪਰਮੇਸ਼ਵਰ, ਮੈਂ ਤੇਰੇ ਲੋਕਾਂ ਨੂੰ ਪ੍ਰਭੂ, ਮੈਂ ਆਪਣੇ ਆਪ ਨੂੰ ਤੇਰੇ ਹੱਥਾਂ ਸੌਂਪਦਾ। ਤੇਰੀ ਆਤਮਾ ਦੇ ਦੁਆਰਾ ਪ੍ਰਭੂ ਇਹ ਵਚਨ ਸੁਣਨ ਦੇ ਲਈ, ਸਿੱਖਣ ਦੇ ਵਿੱਚ ਪ੍ਰਭੂ, ਚੱਲਣ ਦੇ ਵਿੱਚ ਸਾਡੀ ਮਦਦ ਕਰ। ਤੇਰਾ ਧੰਨਵਾਦ ਕਰਦੇ ਹਾਂ ਯਿਸੂ ਮਸੀਹ ਦੇ ਨਾਮ 'ਚ, ਆਮੀਨ। ਸੋ ਐਂ ਮੈਂ ਤੁਹਾਡੇ ਲਈ ਵਚਨ ਪੜ੍ਹਾਂਗਾ, ਬੜੇ ਧਿਆਨ ਦੇ ਨਾਲ ਤੁਸੀਂ ਇਸ ਵਚਨ ਨੂੰ ਸੁਣਨਾ। ਲਿਖਿਆ ਪਹਿਲਾ ਪਤਰਸ ਚਾਰ ਅਧਿਆਏ ਚੌਦਾਂ ਵਚਨ ਵਿੱਚ ਲਿਖਿਆ, ਜੇ ਮਸੀਹ ਦੇ ਨਾਮ ਦੇ ਕਾਰਨ ਤੁਹਾਨੂੰ ਬੋਲੀਆਂ ਵੱਜਣ ਤਾਂ ਧੰਨ ਹੋ, ਇਸ ਲਈ ਜੋ ਤੇਜ ਦਾ ਅਤੇ ਪਰਮੇਸ਼ਰ ਦਾ ਆਤਮਾ ਤੁਹਾਡੇ ਉੱਤੇ ਠਹਿਰਦਾ ਹੈ। ਸੋਲਾਂ ਵਚਨ ਦੇ ਵਿੱਚ ਲਿਖਿਆ, ਪਰ ਜੇ ਕੋਈ ਮਸੀਹ ਦੇ ਹੋਣ ਕਰਕੇ ਦੁੱਖ ਪਾਵੇ ਤਾਂ ਲੱਜਾਵਾਨ ਨਾ ਹੋਵੇ, ਸਗੋਂ ਇਸ ਨਾਮ ਦੇ ਕਾਰਨ ਪਰਮੇਸ਼ਰ ਦੀ ਵਡਿਆਈ ਕਰੇ। ਹਾਲੇਲੂਇਆ। ਬਹੁਤ ਹੀ ਖਾਸ ਗੱਲ ਪਰਮੇਸ਼ਰ ਇਸ ਵਚਨ ਦੇ ਵਿੱਚ ਵਿਸ਼ਵਾਸੀਆਂ ਦੇ ਨਾਲ ਕਰਦਾ ਪਿਆ, ਕਿਉਂਕਿ ਅਸੀਂ ਦੇਖਦੇ ਪਏ ਹਾਂ, ਅਸੀਂ ਆਪਣੇ ਸਮਾਜ 'ਚ, ਆਪਣੇ ਲੋਕਾਂ 'ਚ, ਆਪਣੇ ਪਰਿਵਾਰਾਂ ਦੇ ਵਿੱਚ ਰਹਿੰਦੇ ਪਏ ਹਾਂ ਔਰ ਮਸੀਹ ਜਿਹੜਾ ਜੀਵਨ ਹੈ ਇਹ ਸੌਖਾ ਜੀਵਨ ਨਹੀਂ, ਬੜਾ ਟਫ ਹੈ, ਕਿਉਂਕਿ ਸੰਸਾਰ ਦੀ ਬੁਰਾਈ ਤੁਹਾਨੂੰ ਛੱਡਣੀ ਪਵੇਗੀ। ਔਰ ਸਭ ਤੋਂ ਵੱਡੀ ਗੱਲ ਲਿਖੀ ਆ, ਮਸੀਹ ਦੇ ਨਾਮ ਕਾਰਨ ਤੁਹਾਨੂੰ ਬੋਲੀਆਂ ਵੱਜਣ। ਬੋਲੀਆਂ ਪਤਾ ਕੀ ਵੱਜਦੀਆਂ ਨੇ? ਅੱਜ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਇਹ ਪਹਿਲਾਂ ਐਦਾਂ ਦਾ ਸੀ, ਇਹ ਪਹਿਲਾਂ ਗਲਤ ਕੰਮ ਕਰਦਾ ਸੀ, ਇਸ ਆਹ ਕੰਮ ਕਰਦਾ ਸੀ, ਇਹ ਨਸ਼ਾ ਕਰਦਾ ਸੀ, ਇਹ ਲੜਾਈਆਂ ਕਰਦਾ ਸੀ, ਇਹ ਬੁਰਾਈਆਂ ਕਰਦਾ ਸੀ, ਇਹ ਧੋਖੇ ਕਰਦਾ ਸੀ, ਇਹ ਐਦਾਂ ਕਰਦਾ ਸੀ। ਜਦੋਂ ਇੱਕ ਬੰਦਾ ਆਪਣੀ ਜ਼ਿੰਦਗੀ 'ਚ ਆਪਣੇ ਪਾਪਾਂ ਦੀ ਤੌਬਾ ਕਰ ਲੈਂਦਾ ਔਰ ਤੌਬਾ ਕਰਕੇ ਮਸੀਹ ਦੇ ਪਿੱਛੇ ਚੱਲਣ ਦਾ ਯਤਨ ਕਰਦਾ ਹੈ, ਤੇ ਫਿਰ ਲੋਕ ਉਹਨੂੰ ਬੋਲੀਆਂ ਮਾਰਦੇ ਨੇ, ਇਹ ਵੱਡਾ ਭਗਤੀ ਵਾਲਾ ਬਣ ਗਿਆ, ਇਹ ਵੱਡਾ ਬਾਬਾ ਬਣ ਗਿਆ, ਇਹ ਐਦਾਂ ਦਾ ਬਣ ਗਿਆ, ਇਹ ਬੜਾ ਪਵਿੱਤਰ ਬਣ ਗਿਆ। ਜਾਂ ਇੱਦਾਂ ਵੀ ਕਹਿੰਦੇ ਨੇ ਸਾਡੇ ਪੰਜਾਬ ਦੇ ਅੰਦਰ ਕਿ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ।
ਇਹ ਸਾਰੀਆਂ ਗੱਲਾਂ ਕੀ ਨੇ? ਇਹ ਤੁਹਾਡੇ ਤੇ ਬੋਲੀਆਂ ਵੱਜਦੀਆਂ ਪਈਆਂ ਨੇ, ਕਿਉਂਕਿ ਲਿਖਿਆ ਪਰਮੇਸ਼ਰ ਦਾ ਆਤਮਾ ਤੁਹਾਡੇ ਉੱਤੇ ਠਹਿਰਦਾ ਹੈ। ਸੰਸਾਰ ਦੀ, ਲੋਕਾਂ ਦੀ, ਰਿਸ਼ਤੇਦਾਰਾਂ ਦੀ ਕਿਸੇ ਦੀ ਪਰਵਾਹ ਕਰਨ ਦੀ ਲੋੜ ਨਹੀਂ, ਕਿਉਂਕਿ ਸੋਲਾਂ ਵਚਨ ਦੇ ਵਿੱਚ ਲਿਖਿਆ ਜੇ ਮਸੀਹ ਦੇ ਹੋਣ ਕਰਕੇ ਤੁਹਾਨੂੰ ਦੁੱਖ ਵੀ ਆਵੇ ਤਾਂ ਲੱਜਾਵਾਨ ਨਹੀਂ ਹੋਣਾ, ਸਗੋਂ ਕੀ ਕਰਨਾ? ਉਹਦੇ ਨਾਮ ਕਰਕੇ ਕੀ ਕਰਨਾ? ਉਹਦੇ ਨਾਮ ਕਰਕੇ ਉਹਦੀ ਵਡਿਆਈ ਕਰਨੀ ਹੈ, ਕਿਉਂਕਿ ਤੁਹਾਡਾ ਆਪਣਾ ਸਵਾਰਥ ਨਹੀਂ ਹੈਗਾ। ਹੁਣ ਤੁਸੀਂ ਆਪਣੇ ਸਰੀਰ ਜਾਂ ਆਪਣੇ ਲਈ ਨਹੀਂ ਭੱਜਦੇ ਪਏ, ਤੁਸੀਂ ਮਸੀਹ ਲਈ ਭੱਜਦੇ ਪਏ ਹੋ। ਤੁਸੀਂ ਮਸੀਹ ਦੀ ਗੱਲ ਕਰਦੇ ਹੋ, ਲੋਕਾਂ ਨੂੰ ਦੱਸਦੇ ਹੋ ਕਿ ਮੈਂ ਭਾਈ ਆਹ ਕੰਮ ਕਰਦਾ ਸੀ, ਮੈਂ ਆਹ ਬੁਰਾਈ ਕਰਦਾ ਸੀ, ਮੇਰੇ ਅੰਦਰ ਆਹ ਕਮੀਆਂ ਸੀ। ਜੇ ਤੁਸੀਂ ਲੋਕਾਂ ਨੂੰ ਦੱਸੋਗੇ, ਤੁਸੀਂ ਦੱਸੋਗੇ ਕਿ ਮੈਨੂੰ ਮਸੀਹ ਨੇ ਬਦਲਿਆ, ਮਸੀਹ ਨੇ ਮੈਨੂੰ ਚੁਣਿਆ, ਮਸੀਹ ਨੇ ਮੇਰੀ ਜ਼ਿੰਦਗੀ ਦੇ ਅੰਦਰ ਆਹ ਆਹ ਕੰਮ ਕੀਤੇ। ਜਦੋਂ ਲੋਕਾਂ ਨੂੰ ਗਵਾਹੀ ਦਵੋਗੇ, ਲੋਕ ਤੁਹਾਡੀ ਪਿੱਠ ਪਿੱਛੇ ਬੋਲਣਗੇ, ਲੇਕਿਨ ਕਦੇ ਪਰਵਾਹ ਨਾ ਕਰਿਓ, ਕਿਉਂਕਿ ਵਚਨ ਕਹਿੰਦਾ ਉਹਦੇ ਵਿੱਚ ਕੀ ਕਰਨੀ ਆ? ਪਰਮੇਸ਼ਰ ਦੀ ਵਡਿਆਈ ਕਰਨੀ ਆ। ਕਿਉਂਕਿ ਅਸੀਂ ਆਪਣੇ ਆਪ ਨੂੰ ਮਹਿਮਾ ਨਹੀਂ ਦੇਣਾ ਚਾਹੁੰਦੇ ਹੈਗੇ। ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਮਹਿਮਾ ਮਿਲੇ। ਸਾਰੀ ਮਹਿਮਾ ਯਿਸੂ ਮਸੀਹ ਨੂੰ ਮਿਲਣੀ ਚਾਹੀਦੀ ਆ, ਕਿਉਂਕਿ ਉਹ ਜੀਵਤ ਪਰਮੇਸ਼ਰ ਆ, ਉਹੀ ਇੱਕਮਾਤਰ ਪਰਮੇਸ਼ਰ ਆ ਜਿਹੜਾ ਦੁਨੀਆ ਨੂੰ ਚੇਂਜ ਕਰ ਸਕਦਾ, ਲੋਕਾਂ ਦੇ ਪਾਪਾਂ ਨੂੰ ਬਦਲ ਸਕਦਾ ਹੈ, ਲੋਕਾਂ ਦੇ ਪਾਪਾਂ ਨੂੰ ਮਾਫ ਕਰ ਸਕਦਾ ਹੈ। ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਹੋਰ ਕੋਈ ਨਾਮ ਨਹੀਂ ਦਿੱਤਾ ਗਿਆ ਉਹਦੇ ਤੋਂ ਬਿਨਾਂ। ਉਹ ਪਰਮੇਸ਼ਰ ਦਾ ਪੁੱਤਰ ਇਸ ਕਰਕੇ ਸਾਡੇ ਜੀਵਨ ਦੇ ਅੰਦਰ ਆਇਆ ਤਾਂ ਕਿ ਅਸੀਂ ਆਪਣੀ ਬੁਰਾਈ ਨੂੰ ਛੱਡ ਸਕੀਏ। ਅਸੀਂ ਆਪਣੇ ਘਮੰਡ ਨੂੰ ਲਾਹ ਦਿੱਤਾ ਹੈ, ਆਪਣੀ ਆਪਣੇ ਨਸ਼ਿਆਂ ਨੂੰ ਛੱਡ ਦਿੱਤਾ ਹੈ, ਆਪਣੀਆਂ ਬੁਰਾਈਆਂ ਨੂੰ ਛੱਡ ਦਿੱਤਾ। ਅਗਰ ਮੈਂ ਆਪਣੇ ਜੀਵਨ ਦੀ ਗੱਲ ਕਰਾਂ, ਅੱਜ ਮੇਰੇ ਅੱਜ ਵੀ ਮੇਰੇ ਬਹੁਤ ਫੈਮਿਲੀ ਦੇ ਮੈਂਬਰ ਨੇ ਜਿਹੜੇ ਉਹ ਦੇਖਦੇ ਨੇ ਵੀ ਸ਼ਾਇਦ ਇਹਨੇ ਧਰਮ ਬਦਲ ਲਿਆ, ਇਹਨੇ ਜਾਤ ਬਦਲ ਲਈ, ਲੇਕਿਨ ਯਿਸੂ ਮਸੀਹ ਦੇ ਵਚਨ ਦੇ ਵਿੱਚ ਲਿਖਿਆ, ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ, ਮੈਂ ਤੁਹਾਡਾ ਜਾਤ ਤੇ ਧਰਮ ਨਹੀਂ ਬਦਲਣ ਆਇਆ, ਮੈਂ ਤੁਹਾਡਾ ਜੀਵਨ ਬਦਲਣ ਆਇਆ। ਜੋ ਲੋਕ ਮੈਨੂੰ ਜਾਣਦੇ ਨੇ ਉਹਨਾਂ ਨੇ ਦੇਖਿਆ ਮੇਰਾ ਜੀਵਨ ਕਿੱਦਾਂ ਦਾ ਸੀ, ਉਹ ਜਾਣਦੇ ਨੇ ਕਿ ਮੇਰਾ ਜੀਵਨ ਕਿੱਦਾਂ ਦਾ ਸੀ, ਮੈਂ ਕਿੱਦਾਂ ਗਾਲਾਂ ਕੱਢਣ ਵਾਲਾ ਸੀ, ਕਿੱਦਾਂ ਬੁਰਾਈ ਕਰਨ ਵਾਲਾ ਸੀ, ਕਿੱਦਾਂ ਦਾ ਮੇਰਾ ਜੀਵਨ ਸੀ। ਭਲੀ ਭਾਂਤੀ ਦੁਨੀਆ ਨੂੰ ਪਤਾ ਹੈ। ਮੈਂ ਬਹੁਤ ਜਲਦੀ ਆਪਣੀ ਗਵਾਹੀ ਲੈ ਕੇ ਆਵਾਂਗਾ, ਮੈਂ ਦੱਸਾਂਗਾ ਕਿ ਮੈਂ ਕਿੱਦਾਂ ਦਾ ਇਨਸਾਨ ਸੀ। ਹੋ ਸਕਦਾ ਜਿੰਨੇ ਮੈਨੂੰ ਜਾਣਦੇ ਨੇ ਉਹਨੇ ਹੋ ਸਕਦਾ ਪ੍ਰੋਪਰ ਨਾ ਵੀ ਜਾਣਦੇ ਹੋਣ, ਲੇਕਿਨ ਮੈਂ ਖੁਦ ਆਪਦੀ ਜ਼ੁਬਾਨੀ ਦੱਸਾਂਗਾ ਕਿ ਮੈਂ ਕਿੰਨਾ ਬੁਰਾ ਇਨਸਾਨ ਸੀ, ਮੈਂ ਕਿੰਨਾ ਗਲਤ ਇਨਸਾਨ ਸੀ, ਔਰ ਯਿਸੂ ਮਸੀਹ ਨੇ ਮੈਨੂੰ ਚੇਂਜ ਕੀਤਾ। ਅੱਜ ਮੇਰੇ ਜੀਵਨ ਦੇ ਅੰਦਰ ਕੋਈ ਨਸ਼ਾ ਨਹੀਂ ਹੈਗਾ, ਅੱਜ ਮੇਰੇ ਜੀਵਨ ਦੇ ਅੰਦਰ ਕੋਈ ਲੜਾਈ ਝਗੜਾ ਨਹੀਂ ਹੈਗਾ, ਅੱਜ ਮੇਰੇ ਜੀਵਨ ਦੇ ਅੰਦਰ ਕਿਸੇ ਪ੍ਰਕਾਰ ਦੀ ਬੁਰਾਈ ਨਹੀਂ ਹੈਗੀ। ਮੈਂ ਨਹੀਂ ਕਹਿੰਦਾ ਮੈਂ ਬਹੁਤ ਪਵਿੱਤਰ ਹੋ ਗਿਆ, ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਜ਼ਿਆਦਾ ਸ਼ੁੱਧ ਹੋ ਗਿਆ, ਲੇਕਿਨ ਅਸੀਂ ਕੋਸ਼ਿਸ਼ ਕਰਦੇ ਪਏ ਹਾਂ, ਅਸੀਂ ਯਤਨ ਕਰਦੇ ਪਏ ਹਾਂ, ਵਚਨ ਨੂੰ ਸਿੱਖਦੇ ਪਏ ਹਾਂ, ਇੱਕ ਦੇ ਅਧੀਨ ਹੋ ਕੇ, ਇੱਕ ਦੇ ਨਾਲ ਵਫਾਦਾਰ ਹੋ ਕੇ।
ਮੈਂ ਆਪਣੇ ਅਗੂਏ ਦੇ ਅਧੀਨ ਹੋ ਕੇ ਆਪਣੇ ਵਚਨ ਨੂੰ ਸਿੱਖਦਾ ਪਿਆ, ਪਰਮੇਸ਼ਰ ਦੇ ਵਚਨ ਨੂੰ, ਔਰ ਕੋਸ਼ਿਸ਼ ਜਾਰੀ ਰਹੇਗੀ, ਕਿਉਂਕਿ ਯਿਸੂ ਮਸੀਹ ਸਿਰਫ ਸਿਰਫ ਉਹਨਾਂ ਲੋਕਾਂ ਨੂੰ ਲੈ ਕੇ ਜਾਵੇਗਾ ਜਿਹੜੇ ਲੋਕ ਪਵਿੱਤਰ ਹੋਣਗੇ। ਇਸ ਕਰਕੇ ਕਦੇ ਸਮਾਜ ਦੀ, ਸੰਸਾਰ ਦੀ, ਲੋਕਾਂ ਦੀ ਪਰਵਾਹ ਕਰਨ ਦੀ ਲੋੜ ਨਹੀਂ। ਅਗਰ ਤੁਹਾਨੂੰ ਕੋਈ ਬੋਲੀਆਂ ਮਾਰਦਾ ਪਿਆ, ਅਗਰ ਤੁਹਾਡੀ ਪਿੱਠ ਪਿੱਛੇ ਕੋਈ ਗੱਲ ਕਰਦਾ ਪਿਆ, ਅਗਰ ਪਰਿਵਾਰ ਦੇ ਵਿੱਚ, ਕਿਉਂਕਿ ਵਚਨ 'ਚ ਲਿਖਿਆ, ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਵੇਗਾ। ਸਾਨੂੰ ਯਿਸੂ ਮਸੀਹ ਨੇ ਇਸ ਕਰਕੇ ਚੁਣਿਆ ਕਿ ਸਾਡੇ ਦੁਆਰਾ ਜਦੋਂ ਸਾਡਾ ਸਹੀ ਜੀਵਨ ਹੋਵੇਗਾ, ਅਸੀਂ ਸਹੀ ਚੱਲਾਂਗੇ, ਅਸੀਂ ਇਮਾਨਦਾਰੀ ਨਾਲ, ਪਵਿੱਤਰਤਾਈ ਨਾਲ ਚੱਲਾਂਗੇ, ਤੇ ਸਾਡੇ ਜੀਵਨ ਨੂੰ ਦੇਖ ਕੇ ਸਾਡਾ ਭੈਣ ਭਰਾ, ਸਾਲ ਲੱਗ ਸਕਦਾ, ਦੋ ਸਾਲ ਲੱਗ ਸਕਦੇ ਨੇ, ਚਾਰ ਸਾਲ ਲੱਗ ਸਕਦੇ ਨੇ, ਪੰਜ ਸਾਲ ਲੱਗ ਸਕਦੇ ਨੇ। ਅਸੀਂ ਯਤਨ ਕਰਨਾ ਹੈ, ਅਸੀਂ ਉਹਨਾਂ ਨਾਲ ਲੜਨਾ ਨਹੀਂ, ਅਸੀਂ ਭਿੜਨਾ ਨਹੀਂ, ਵਿਰੋਧ ਨਹੀਂ ਕਰਨਾ। ਜੋ ਕਰਦੇ ਨੇ ਕਰਨ, ਉਹਨਾਂ ਲਈ ਅਸੀਂ ਪ੍ਰਾਰਥਨਾ ਕਰਨੀ ਆ। ਤੁਹਾਨੂੰ ਬੋਲੀਆਂ ਮਾਰਦੇ ਨੇ, ਕੋਈ ਦਿੱਕਤ ਨਹੀਂ, ਉਹਨਾਂ ਲਈ ਤੁਸੀਂ ਪ੍ਰਾਰਥਨਾ ਕਰੋ ਔਰ ਸਾਰੀਆਂ ਗੱਲਾਂ ਦੇ ਵਿੱਚ ਪਰਮੇਸ਼ਰ ਦੀ ਮਹਿਮਾ ਕਰੋ। ਪ੍ਰਭੂ ਤੁਹਾਨੂੰ ਬਲੈਸ ਕਰੇ। God bless you. Bye bye.